ਇਸ ਤਰ੍ਹਾਂ ਦੇ ਖੁਸ਼ੀਆਂ ਦੇ ਫੰਕਸ਼ਨ ਪੰਜਾਬ 'ਚੋਂ ਬੰਦ ਹੋ ਗਏ ਸੀ। ਲੋਕ ਉਮੀਦ ਛੱਡ ਚੁੱਕੇ ਸੀ। ਸਰਕਾਰੀ ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ। ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ 9ਵੀਂ 10ਵੀਂ ਤੱਕ ਵੱਡਾ ਹੋ ਜਾਊਗਾ, ਉਹ ਤੋਂ ਬਾਅਦ ਦਿਹਾੜੀ ਕਰਿਆ ਕਰੂਗਾ ਬਸ। ਗਰੀਬਾਂ ਦੇ ਬੱਚੇ ਪੜ੍ਹਦੇ ਸੀ। ਪਰ ਸਿਆਣੇ ਕਹਿੰਦੇ ਆ ਕਿ ਜਿਹੜੇ ਹਿੰਮਤੀ ਹੁੰਦੇ ਨੇ, ਉਹ ਹਵਾਵਾਂ ਦੇ ਰੁੱਖ ਬਦਲ ਦਿੰਦੇ ਆ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਿਲ ਦੇ ਮੱਥੇ ਤੇ ਤੁਹਾਡਾ ਨਾਂ ਲਿਖਿਆ ਹੋਇਆ, ਪੰਜਾਬ ਨੰਬਰ 1। ਔਰ ਨੈਸ਼ਨਲ ਸਰਵੇ 'ਚ ਸੋਨਾ ਜਿਹੜਾ ਉਹ ਸੁਨਿਆਰੇ ਦੀ ਦੁਕਾਨ ਤੇ ਪਿਆ ਬਹੁਤ ਸ਼ਾਨਦਾਰ ਲੱਗਦਾ ਹੈ, ਚਮਕਦਾ ਹੈ, ਅਲੱਗ-ਅਲੱਗ ਐਂਗਲ ਤੋਂ ਤੇ ਲਾਈਟਾਂ ਪੈਂਦੀਆਂ, ਪਰ ਉਹ ਸੋਨਾ ਕਿਹੜੀ-ਕਿਹੜੀ ਭੱਠੀ ਵਿੱਚ ਦੀ ਨਿਕਲ ਕੇ ਆਇਆ, ਇਹ ਨਹੀਂ ਕੋਈ ਦੇਖਦਾ। ਇਹ ਜਿਹੜਾ ਭੱਠੀਆਂ ਵਿੱਚ ਦੀ ਸੋਨਾ ਕੱਢ ਕੇ ਤੁਸੀਂ ਅੱਜ ਪੰਜਾਬ ਦੇ ਮੱਥੇ ਤੇ ਚਮਕਾਇਆ, ਇਹਦੇ ਵਾਸਤੇ ਮੈਂ ਤੁਹਾਡੇ ਲਈ ਤਾੜੀ ਮਾਰਦਾ।